ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਚੌਥਾ। ਗੁਰਮੁਖ ਅੰਤਰ ਸਾਤ ਹੈ, ਮਨ ਤਨ ਨਾਮ ਸਮਾਏ। ਨਾਮੋ ਚਿਤਵੈ ਨਾਮ ਪੜੈ, ਨਾਮ ਰਹੈ ਲਿਵ ਲਾਏ। ਨਾਮ ਪਦਾਰਥ ਪਾਇਆ, ਚਿੰਤਾ ਗਈ ਬਿਲਾਏ। ਸਤਿਗੁਰ ਮਿਲਿਆ ਨਾਮ ਊਪਜੈ, ਤਿਸਨਾ ਭੁਖ ਸਭ ਜਾਏ। ਨਾਨਕ ਨਾਮੇ ਰਤਿਆ, ਨਾਮੋ ਪੱਲੇ ਪਾਏ। ਮਹੱਲਾ ਚੌਥਾ। ਸਤਿਗੁਰ ਪੁਰਖ ਜੇ ਮਾਰਿਆ, ਭ੍ਰਮ ਭ੍ਰਮਿਆ ਘਰ ਛੋੜ ਗਿਆ। ਉਸ ਪਿੱਛੈ ਵੱਜੈ ਫੱਕੜੀ, ਮੋਹ ਕਾਲਾ ਆਗੈ ਭਇਆ।
ਫੱਕੜੀ ਉਚਾਰਨ ਕਰਨਾ ਹੈ, ਫਕੜੀ ਨਹੀਂ ਕਹਿਣਾ। ਉਸ ਪਿੱਛੇ ਵੱਜੈ ਫੱਕੜੀ, ਮੋਹ ਕਾਲਾ ਆਗੈ ਭਇਆ।
ਉਸ ਅਰਲ ਬਰਲ ਮੋਹ ਹੋ ਨਿਕਲੈ, ਨਿਤ ਝੱਗੂ ਸੁੱਟਦਾ ਮੁਆ।
ਨਿਤ ਝੱਗੂ ਸੁੱਟਦਾ ਮੁਆ।
ਕਿਆ ਹੋਵੈ ਕਿਸਾ ਹੀ ਦੈ ਕੀਤੈ, ਜਾਂ ਧੁਰ ਕਿਰਤ ਉਸ ਦਾ ਇਹੋ ਜਿਹਾ ਪਿਆ।
ਝੱਗੂ ਘੱਗਾ ਨਹੀਂ ਬੋਲਣਾ, ਗੱਗੇ ਨਾਲ ਬੋਲਣਾ, ਝੱਗੂ ਗੱਗਾ ਉਚਾਰਨ ਕਰਨਾ। ਕਿਆ ਹੋਵੈ ਕਿਸ ਹੀ ਦਾ ਕੀਤਾ, ਇੱਥੇ ਵਿਸਰਾਮ ਹੈ। ਕਿਆ ਹੋਵੈ ਪਦ ਤੇ ਠਮਕ ਲਾ ਦੇਣੀ ਹੈ। ਜਾਂ ਧੁਰ ਕਿਰਤ, ਇੱਥੇ ਠਮਕ। ਉਸ ਦਾ ਇਹੋ ਜਿਹਾ ਪਿਆ, ਉਸ ਦਾ ਪਾਠ ਇਕੱਠਾ ਹੀ ਹੈ।
ਉਸ ਅਰਲ ਬਰਲ ਮੋਹ ਹੋ ਨਿਕਲੈ, ਨਿਤ ਝੱਗੂ ਸੁੱਟਦਾ ਮੁਆ।
ਸੁੱਟਦਾ,
ਝੱਗੂ ਸੁੱਟਦਾ ਮੁਆ। ਕਿਆ ਹੋਵੈ ਕਿਸਾ ਹੀ ਦਾ ਕੀਤੈ, ਜਾਂ ਧੁਰ ਕਿਰਤ ਉਸ ਦਾ ਇਹੋ ਜਿਹਾ ਪਿਆ।
ਉਸ ਦਾ ਇਕੱਠਾ ਹੀ ਬੋਲ ਦੇਣਾ, ਉਸ ਦਾ ਇਹੋ ਜਿਹਾ ਪਿਆ।
ਜਿੱਥੈ ਉਹ ਜਾਏ ਤਿੱਥੈ ਉਹ ਝੂਠਾ, ਕੂੜ ਬੋਲੇ ਕਿਸੈ ਨਾ ਭਾਵੈ। ਵੇਖੋ ਭਾਈ ਵਡਿਆਈ ਹਰ ਸੰਤਹੁ ਸੁਆਮੀ ਆਪਣੇ ਕੀ, ਜੈਸਾ ਕੋਈ ਕਰੈ ਤੈਸਾ ਕੋਈ ਪਾਵੈ। ਜੈਸਾ ਕੋਈ ਕਰੈ ਤੈਸਾ। ਏਹੁ ਬ੍ਰਹਮ ਵਿਚਾਰ ਹੋਵੈ ਦਰ ਸਾਚੈ, ਅੱਗੋ ਦੇ ਜਨ ਨਾਨਕ ਆਖ ਸੁਨਾਵੈ।
ਇਹੋ ਬ੍ਰਹਮ ਵਿਚਾਰ ਹੋਵੈ ਦਰ ਸਾਚੈ, ਇੱਥੇ ਵਿਸਰਾਮ। ਅੱਗੋ ਦੇ ਇਸ ਤਰ੍ਹਾਂ ਬੋਲਣਾ ਥੋੜਾ ਜਿਹਾ ਕੱਸ ਕੇ, ਲੰਮੀ ਆਵਾਜ਼ ਨਾਲ, ਸੰਬੰਧਕ ਪਾਠ ਹੈ, ਇੱਥੇ ਯਮਕ ਲਾ ਦੇਣੀ ਹੈ। ਅੱਗੋ ਦੇ ਜਨ ਨਾਨਕ ਆਖ ਸੁਣਾਵੈ।
ਇਹੋ ਬ੍ਰਹਮ ਵਿਚਾਰ ਹੋਵੈ ਦਰ ਸਾਚੈ, ਅੱਗੋ ਦੇ ਜਨ ਨਾਨਕ ਆਖ ਸੁਨਾਵੈ। ਪੌੜੀ। ਗੁਰ ਸੱਚੈ ਬੱਧਾ ਥੇਹ।
ਗੁਰ ਸੱਚੈ, ਇੱਥੇ ਠਮਕ, ਬੱਧਾ ਥੀ।
ਗੁਰ ਸੱਚੈ ਬੱਧਾ ਥੇਹ, ਰਖਵਾਲੇ ਗੁਰ ਦਿੱਤੇ।
ਗੁਰ ਦਿੱਤੇ ਇਕੱਠਾ ਨਹੀਂ ਕਹਿ ਦੇਣਾ, ਰਖਵਾਲੇ ਗੁਰ ਦਿੱਤੇ।
ਗੁਰ ਸੱਚੈ ਬੱਧਾ ਥੇਹ ਰਖਵਾਲੇ ਗੁਰ ਦਿੱਤੇ ਪੂਰਨ ਹੋਈ ਆਸ। ਗੁਰ ਚਰਣੀ ਮਨ ਰਤੇ ਗੁਰ ਕਿਰਪਾਲ ਬੇਅੰਤ।
ਕਿਰਪਾਲ, ਰਾਰੇ ਨੂੰ ਸਿਆਰੀ ਲਾ ਕੇ ਬੋਲਣਾ ਹੈ। ਗੁਰ ਕਿਰਪਾਲ ਬੇਅੰਤ।
ਗੁਰ ਕਿਰਪਾਲ ਬੇਅੰਤ ਅਵਗੁਣ ਸਭ ਹਤੇ।
ਅਵਗੁਣ ਸਭ ਹਤੇ, ਹਤੇ ਪੋਲਾ ਹੀ ਬੋਲਣਾ।
ਗੁਰ ਆਪਣੀ ਕਿਰਪਾ ਧਾਰ।
ਜੀ, ਗੁਰ ਪਦ ਤੇ ਯਮਕ ਲਾ ਕੇ, ਗੁਰ ਆਪਣੀ ਕਿਰਪਾ ਧਾਰ।
ਆਪਣੇ ਕਰ ਲਿੱਤੇ ਨਾਨਕ ਸਦ ਬਲਿਹਾਰ ਜਿਸ ਗੁਰ ਕੇ ਗੁਣ ਇਤੇ।
ਹਾਂ, ਜਿਸ ਗੁਰ ਕੇ ਗੁਣ ਇਤੇ।
ਸ਼ਲੋਕ ਮਹੱਲਾ ਪਹਿਲਾ। ਤਾ ਕੀ ਰਜਾਏ ਲਿਖਿਆ ਪਾਏ।
ਲਿਖਿਆ।
ਤਾ ਕੀ ਰਜਾਏ ਨਹੀਂ ਬੋਲਣਾ, ਤਾ ਕੀ ਰਜਾਏ, ਇੱਥੇ ਠਮਕ। ਲਿਖਿਆ ਪਾਏ, ਲਿਖਿਆ ਨਹੀਂ ਕਹਿਣਾ, ਲੱਲੇ ਦੇ ਲਾਂ ਹੈ, ਧਿਆਨ ਨਾਲ ਬੋਲਣਾ ਹੈ।
ਤਾ ਕੀ ਰਜਾਏ ਲਿਖਿਆ ਪਾਏ, ਅਬ ਕਿਆ ਕੀਜੈ ਪਾਂਡੇ। ਹੁਕਮ ਹੋਆ ਹਾਸਲ ਤਦੇ ਹੋਏ, ਨਿਬੜਿਆ ਹੰਡਹਿ ਜੀ ਕਮਾਂਦੇ।
ਵਿਸਰਾਮ ਸਹੀ ਲਾਓ ਜੀ। ਹੁਕਮ ਹੋਆ ਹਾਸਲ, ਇੱਥੇ ਠਮਕ ਹੈ।
ਤਦੇ ਹੋਏ ਨਿਬੜਿਆ।
ਤਦੇ ਹੋਏ ਨਿਬੜਿਆ, ਇੱਥੇ ਵਿਸਰਾਮ ਹੈ। ਹੰਡਹਿ ਜੀ ਕਮਾਂਦੇ।
ਹੁਕਮ ਹੋਆ ਹਾਸਲ ਤਦੇ ਹੋਏ ਨਿਬੜਿਆ, ਹੰਡਹਿ ਜੀ ਕਮਾਂਦੇ। ਮਹੱਲਾ ਦੂਜਾ। ਨੱਕ ਨੱਥ ਖਸਮ ਹੱਥ ਕਿਰਤ ਧੱਕੇ ਦੇ।
ਹਾਂਜੀ, ਨੱਕ ਨੱਥ ਖਸਮ ਹੱਥ, ਇੱਥੇ ਵਿਸਰਾਮ। ਕਿਰਤ ਧੱਕੇ ਦੇ।
ਜਹਾ ਦਾਣੇ ਤਹਾਂ ਖਾਣੇ, ਨਾਨਕਾ ਸੱਚ ਹੇ। ਪੌੜੀ। ਸਭੇ ਗੱਲਾ ਆਪ ਥਾਟ ਬਹਾਲੀਓਨ।
ਹਾਂ, ਬਹਾਲੀਓਨ ਉਚਾਰਨ ਕਰਨਾ ਹੈ, ਬਹਾਲੇ ਓਨ ਨਹੀਂ ਕਹਿਣਾ।
ਆਪੇ ਰਚਨ ਰਚਾਏ ਆਪੇ ਹੀ ਘਾਲਿਓਨ।
ਇਹ ਘਾਲਿਓਨ ਹੈ ਸਿਹਾਰੀ ਦੇ ਨਾਲ।
ਆਪੇ ਜੰਤੋ ਪਾਏ ਆਪ ਪ੍ਰਤਪਾਲਿਓਨ। ਦਾਸ ਰਖੇ ਕੰਠ ਲਾਏ ਨਦਰ ਨਿਹਾਲਿਓਨ। ਨਾਨਕ ਭਗਤਾ ਸਦਾ ਆਨੰਦ ਭਾਉ ਦੂਜਾ ਜਾਲਿਓਨ।
ਸ਼ਲੋਕ ਮਹੱਲਾ ਤੀਜਾ। ਏ ਮਨ ਹਰ ਜੀ ਧਿਆਇ ਤੂ, ਇਕ ਮਨ ਇਕ ਚਿਤ ਭਾਏ। ਹਰ ਕੀਆ ਸਦਾ ਸਦਾ ਵਡਿਆਈਆ, ਦੇ ਨ ਪਛੋਤਾਏ। ਦੇ ਪਦ ਤੇ ਯਮਕ ਲਾ ਦੇਣੀ ਹੈ। ਦੇ ਨਾ, ਇਉਂ ਨਹੀਂ ਕਹਿਣਾ, ਦੇ ਨਾ ਪਛੋਤਾਏ।
ਹਉ ਹਰ ਕੈ ਸਦ ਬਲਿਹਾਰਣੈ, ਜਿਤ ਸੇਵਿਆ ਸੁਖ ਪਾਏ। ਨਾਨਕ ਗੁਰਮੁਖ ਮਿਲ ਰਹੈ, ਹਉਮੈ ਸ਼ਬਦ ਜਲਾਏ। ਹਉਮੈ ਪਦ ਤੇ ਯਮਕ ਲਾ ਦੇਣੀ ਹੈ। ਮਹੱਲਾ ਤੀਜਾ। ਆਪੇ ਸੇਵਾ ਲਾਇਨ ਆਪੇ ਬਖਸ਼ ਕਰੇ, ਸਭਨਾ ਕਾ ਮਾ ਪਿਓ ਆਪ ਹੈ, ਆਪੇ ਸਾਰ ਕਰੇ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਇਹ ਵਿਸਰਾਮ ਇੱਥੇ ਹੀ ਲਾਉਣਾ ਹੈ। ਨਾਨਕ ਨਾਮ ਧਿਆਇਨ ਤਿਨ ਨਿਜ ਘਰ ਵਾਸ ਹੈ। ਜੁਗ ਜੁਗ ਸੋਭਾ ਹੋਏ। ਪੌੜੀ। ਤੂੰ ਕਰਨ ਕਾਰਨ ਸਮਰੱਥ ਹੈ ਕਰਤੇ, ਮੈਂ ਤੁਝ ਬਿਨ ਅਵਰ ਨਾ ਕੋਈ। ਤੁਧ ਆਪੇ ਸਿਸ਼ਟ ਸਿਰਜੀਆ, ਆਪੇ ਫੋਨ ਗੋਈ। ਸਭ ਇੱਕੋ ਸ਼ਬਦ ਵਰਤਦਾ, ਜੋ ਕਰੇ ਸੋ ਹੋਈ। ਵਡਿਆਈ ਗੁਰਮੁਖ ਦੇ ਪ੍ਰਭ, ਹਰ ਪਾਵੈ ਸੋਈ। ਗੁਰਮੁਖ ਨਾਨਕ ਆਰਾਧਿਆ। ਗੁਰਮੁਖ ਨਾਨਕ ਆਰਾਧਿਆ, ਦੋਵੇਂ ਕੰਨੇ ਉਚਾਰਨ ਕਰਨੇ ਹਨ, ਕਈ ਆਰਾਧਿਆ ਕਹਿ ਜਾਂਦੇ ਹਨ। ਗੁਰਮੁਖ ਨਾਨਕ ਆਰਾਧਿਆ, ਸਭ ਆਖੋ ਧੰਨ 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 ਗੁਰ ਸੋਈ। ਸੁਧ।
ਵਾਹਿਗੁਰੂ ਸਾਹਿਬ ਜੀ। ਰਾਗ ਸੋਰਠ, ਬਾਣੀ ਭਗਤ ਕਬੀਰ ਜੀ ਕੀ। ਘਰ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਰਾਗ ਸੋਰਠ। ਬਾਣੀ ਭਗਤ ਨਹੀਂ ਕਹਿਣਾ, ਬਾਣੀ ਪਦ ਤੇ ਵੀ ਯਮਕ ਲਾ ਕੇ ਉਚਾਰਨ ਕਰਨਾ ਹੈ। ਬਾਣੀ ਭਗਤ ਕਬੀਰ ਜੀ ਕੀ, ਘਰ ਪਹਿਲਾ, ਇੱਕ ਓੰਕਾਰ ਸਤਿਗੁਰ ਪ੍ਰਸਾਦ।
ਬੁੱਤ ਪੂਜ ਪੂਜ ਹਿੰਦੂ ਮੂਏ, ਤੁਰਕ ਮੂਏ ਸਿਰ ਨਾਈ। ਓਏ ਲੈ ਜਾਰੇ ਓਏ ਲੈ ਗਾਡੇ, ਤੇਰੀ ਗਾਤ ਦੁਹੂ ਨਾ ਪਾਈ। ਮਨ ਰੇ ਸੰਸਾਰ ਅੰਧ ਗਹਿਰਾ, ਚੌਹ ਦਿਸ ਪਸਰਿਓ ਹੈ ਜਮ ਜੇਵਰਾ। ਰਹਾਉ। ਕਬਿਤ ਪੜੇ ਪੜ ਕਬਿਤਾ ਮੂਏ, ਕੱਪੜ ਕੇਦਾਰੈ ਜਾਈ।
ਹਾਂ, ਇਹ ਕਵਿਤ ਹੀ ਉਚਾਰਨ ਕਰਨਾ ਹੈ, ਕਵਿਤ ਨਹੀਂ ਕਹਿਣਾ ਹੈ। ਕਵਿਤ ਪੜ੍ਹੇ ਪੜ੍ਹ ਕਵਿਤਾ ਮੂਏ, ਕਵਿਤਾ ਵੀ ਪੋਲਾ ਹੀ ਉਚਾਰਨ ਕਰਨਾ ਹੈ। ਕੱਪੜ ਕੇਦਾਰੈ ਜਾਈ, ਕੱਪੜ ਪਦ ਕਸ ਕੇ ਉਚਾਰਨ ਕਰਨਾ।
ਜਟਾ ਧਾਰ ਧਾਰ ਜੋਗੀ ਮੂਏ, ਤੇਰੀ ਗਤ ਇਨਹਿ ਨਾ ਪਾਈ। ਦਰਬ ਸੰਚ ਸੰਚ ਰਾਜੇ ਮੂਏ, ਗੱਡ ਗਾਡਲੇ ਕੰਚਨ ਭਾਰੀ।
ਹਾਂ, ਗੱਡਲੇ ਕੰਚਨ ਭਾਰੀ।
ਵੇਦ ਪੜੇ ਪੜ ਪੰਡਿਤ ਮੂਏ, ਰੂਪ ਦੇਖ ਦੇਖ ਨਾਰੀ। RAM ਨਾਮ ਬਿਨ ਸਭੈ ਬਿਗੂਤੇ, ਦੇਖੋ ਨਿਰਖ ਸਰੀਰਾ। ਹਰ ਕੇ ਨਾਮ ਬਿਨ ਕਿਨ ਗਤ ਪਾਈ, ਕਹਿ ਉਪਦੇਸ਼ ਕਬੀਰਾ।
ਜਬ ਜਰੀਐ ਤਬ ਹੋਏ ਭਸਮ ਤਨ, ਰਹਿ ਕਿਰਮ ਦਲ ਖਾਈ।
ਜੇ ਧਿਆਨ ਨਾਲ ਵਿਸਰਾਮ ਲਾਉਣਾ ਹੈ। ਜਬ ਜਰੀਐ ਇੱਥੇ ਠਮਕ, ਤਬ ਹੋਏ ਭਸਮ ਤਾਨ ਇੱਥੇ ਵਿਸਰਾਮ ਹੈ। ਰਹੈ ਇੱਥੇ ਯਮਕ ਲਾ ਦੇਣੀ ਹੈ। ਕਿਰਮ ਦਲ ਇਹ ਵੱਖਰਾ ਪਾਠ ਕਰਨਾ ਹੈ, ਕਿਰਮ ਦਲ ਇਕੱਠਾ ਨਹੀਂ ਕਹਿ ਦੇਣਾ, ਕਿਰਮ ਦਲ ਖਾਈ।
ਕਾਚੀ ਗਾਗਰ ਨੀਰ ਪਰਤ ਹੈ।
ਗਾਗਰ ਪਦ ਥੋੜਾ ਜਿਹਾ ਕੱਸ ਕੇ ਉਚਾਰਨ ਕਰਨਾ ਹੈ।
ਇਆ ਤਨ ਕੀ ਇਹ ਬਡਾਈ।
ਹਾਂਜੀ, ਇਹ ਹੈ ਉਚਾਰਨ ਕਰਨਾ ਹੈ, ਇਹ ਹੈ ਨਹੀਂ ਕਹਿਣਾ, ਈੜੀ ਸਿਹਾਰੀ ਹਾਹੇ ਦਲਾਵਾਂ ਨਾਲ ਇਹ ਹੈ।
ਕਾਹੇ ਭਈਆ ਫਿਰ ਤਾ ਫੂਲਿਆ ਫੂਲਿਆ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕਾਹੇ ਭਈਆ ਇੱਥੇ ਵਿਸਰਾਮ ਹੈ। ਫਿਰ ਤਾਂ ਫੂਲਿਆ ਫੂਲਿਆ।
ਜਬ 10 ਮਾਸ ਉਰਧ ਮੁਖ ਰਹਤਾ।
ਮੁਖ ਉਰਦ ਮੁਖ ਰਹਤਾ।
ਸੋ ਦਿਨ ਕੈਸੇ ਭੂਲਿਆ। ਰਹਾਉ। ਜੋ ਮਦ ਮਾਖੀ ਤਿਉ ਸੋਰਠ ਰਸ ਸੋਠੋਰ ਰਸ।
ਸਠੋਰ।
ਜਿਉ ਮਦ ਮਾਖੀ, ਮਦ ਪੋਲਾ ਹੀ ਬੋਲਣਾ ਹੈ। ਜਿਉ ਮਦ ਮਾਖੀ ਤਿਉ ਸਠੋਰ ਰਾਸ।
ਜੋਰ ਜੋਰ ਧਨ ਕੀਆ, ਮਰਤੀ ਬਾਰ ਲੇਹ ਲੇਹ ਕਰੀਐ, ਭੂਤ ਰਹਿਣ ਕਿਉ ਦੀਆ।
ਹਾਂਜੀ, ਭੂਤ ਰਹਿਣ ਕਿਉ ਦੀਆ।
ਦੇਹੁਰੀ ਲਉ ਬਰੀ ਨਾਰ ਸੰਗ ਭਈ, ਆਗੈ ਸੱਜਣ ਸੁਹੇਲਾ।
ਇਹ ਠਮਕ ਬੜੇ ਧਿਆਨ ਨਾਲ ਲਾਉਣੀ ਹੈ। ਦਿਹਰੀ ਲਾਓ, ਦਿਹਰੀ ਤੱਕ ਯਾਨੀ ਡਿਓਢੀ ਤੱਕ, ਬਰੀ ਨਾਰ ਸੰਗ ਪਈ, ਵਿਆਹੀ ਹੋਈ ਇਸਤਰੀ ਜਿਹੜੀ ਹੈ ਉਹ ਨਾਲ ਜਾਂਦੀ ਹੈ। ਦਿਹਰੀ ਲਾਓ ਬਰੀ ਨਾਰ ਸੰਗ ਭਈ, ਆਗੈ ਸੱਜਣ ਸੁਹੀਲਾ।
ਮਰ ਘਟ ਲਉ ਸਭ ਲੋਕ ਕੁਟੰਬ ਭਇਓ, ਆਗੈ ਹੰਸ ਅਕੇਲਾ।
ਮਰ ਕਟ ਲਾਓ ਇੱਥੇ ਠਮਕ ਲਾ ਦੇਣੀ ਹੈ। ਸ਼ਮਸ਼ਾਨ ਭੂਮਿਕਾ ਤੱਕ, ਮਸਾਣਾ ਤੱਕ, ਸਭ ਲੋਕ ਕੁਟੰਬ ਭਇਓ ਇੱਥੇ ਵਿਸਰਾਮ, ਆਗੈ ਹੰਸ ਅਕੇਲਾ।
ਕਹਿਤ ਕਬੀਰ ਸੁਨਹੁ ਰੇ ਪ੍ਰਾਨੀ, ਪਰੇ ਕਾਲ ਗ੍ਰਸ ਕੂਆ। ਝੂਠੀ ਮਾਇਆ ਆਪ ਬੰਧਾਇਆ, ਜੋ ਨਲਨੀ ਭ੍ਰਮ ਸੂਆ। ਵੇਦ ਪੁਰਾਨ ਸਭੈ ਮਤ ਸੁਨ ਕੈ।
ਵੇਦ ਪੁਰਾਨ ਸਭੈ ਮਤ ਸੁਨ ਕੈ, ਕਰੀ ਕਰਮ ਕੀ ਆਸਾ।
ਕਾਲ ਗ੍ਰਸਤ ਸਭ ਲੋਗ ਸਿਆਨੇ, ਉਠ ਪੰਡਿਤ ਪੈ ਚੱਲੇ ਨਿਰਾਸਾ।
ਪੰਡਿਤ।
ਹਾਂਜੀ, ਉਠ ਪੰਡਿਤ ਪੈ ਚੱਲੇ ਨਿਰਾਸਾ। ਮਨ ਰੇ ਸਰਿਓ ਨਾ ਏਕੈ ਕਾਜਾ, ਭਜਿਓ ਨਾ ਰਘਪਤ ਰਾਜਾ। ਰਹਾਉ। ਬਨ ਖੰਡ ਜਾਏ ਜੋਗ ਤਪ ਕੀਨੋ, ਕੰਦ ਮੂਲ ਚੁਨ ਖਾਇਆ। ਨਾਦੀ ਬੇਦੀ ਸਬਦੀ ਮੋਨੀ, ਜਾਮ ਕੇ ਪਟੈ ਲਿਖਾਇਆ। ਭਗਤ ਨਾਰਦੀ ਹਿਰਦੈ ਨ ਆਈ, ਕਾਚ ਕੂਚ ਤਨ ਦੀਨਾ। ਰਾਗ ਰਾਗਨੀ ਡਿੰਬ ਹੋਏ ਬੈਠਾ, ਓਨ ਹਰ ਪਹਿ ਕਿਆ ਲੀਨਾ। ਇਹ ਡਿੰਬ ਉਚਾਰਨ ਕਰਨਾ, ਕਈ ਅਣਜਾਣ ਪਾਠੀ ਭਿੰਡ ਕਹਿ ਦਿੰਦੇ ਹਨ, ਡੱਡੇ ਡਿੰਬ ਉਚਾਰਨ। ਪਰਿਓ ਕਾਲ ਸਭੈ ਜਗ ਉਪਰ, ਮਾਹਿ ਲਿਖੇ ਭ੍ਰਮ ਗਿਆਨੀ। ਕਹੋ ਕਬੀਰ ਜਨ ਭਏ ਖਾਲਸੇ, ਪ੍ਰੇਮ ਭਗਤ ਜਿਹ ਜਾਨੀ। ਇਹ ਖਾਲਸੇ ਪਾਠ ਜਿਹੜਾ ਸ਼ੁੱਧ ਪਾਠ ਹੈ, ਕਈ ਖਲਾਸੇ ਕਹਿ ਜਾਂਦੇ ਨੇ, ਖਾਲਸੇ ਪਾਠ ਸ਼ੁੱਧ ਪਾਠ ਹੈ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।